ਬਾਈ ਤੁਸੀਂ ਮਤਲਬ ਜਿੱਥੇ ਵੀ ਜਾਂਦੇ ਹੋ ਫਿਰ ਸਟੇ ਕਾਹਦੇ ਚ ਕਰਦੇ ਹੋ? ਮਤਲਬ ਆਪਣੇ ਖਰਚੇ ਨਾਰਮਲੀ ਆਪਾਂ ਇੱਕ ਤਾਂ ਤੇਲ ਦਾ ਖਰਚ ਹੋ ਗਿਆ, ਰਹਿਣ ਦਾ ਖਰਚ ਤੇ ਖਾਣ ਦਾ ਖਰਚ। ਰਹਿਣ ਦਾ ਖਰਚ ਬਈ ਤੁਹਾਡਾ
ਹਾਂਜੀ, ਰਹਿਣ ਦਾ ਖਰਚ ਬਈ ਜੀ ਸਾਰਾ ਕੁਝ ਇਹਦੇ 'ਚ ਹੀ ਹੈ, ਚੱਲਦਾ ਫਿਰਦਾ ਮੇਰਾ ਘਰ ਹੀ ਹੈ ਸਾਰਾ ਕੁਝ।
ਤੇ
ਬੈੱਡ ਵਗੈਰਾ ਇਹਦੇ ਮੇਰੇ ਅੰਦਰ ਹੀ ਲੱਗਿਆ ਹੋਇਆ ਤੇ ਜਿਹੜਾ ਕਿਚਨ ਹੈ ਉਹ ਵੀ ਮੈਂ ਇਹਦੇ ਅੰਦਰ ਹੀ ਬਣਾ ਰੱਖਿਆ, ਮਤਲਬ ਮਿੰਨੀ ਹੋਮ ਕਹਿ ਲਓ ਜਾਂ ਛੋਟਾ ਘਰ ਕਹਿ ਲਓ, ਘਰ ਹੈ।
ਘਰ ਹੈ ਤੁਹਾਡਾ ਇਹ, ਚੱਲਦਾ ਫਿਰਦਾ ਬਈ ਘਰ ਹੈ ਇਹ ਬਾਈ ਦਾ ਆਪਾਂ ਕਹਿ ਸਕਦੇ ਹਾਂ ਹਨਾ, ਜਿਹਦੇ ਵਿੱਚ ਹੀ ਕਿਚਨ ਹੈ, ਜਿਹਦੇ ਵਿੱਚ ਹੀ ਰਹਿਣ ਨੂੰ ਜਗ੍ਹਾ ਹੈ।
ਹਾਂਜੀ
ਤੇ ਬਈ ਆਹ ਤਾਂ ਤੁਸੀਂ ਦੇਖ ਸਕਦੇ ਹੋ ਚੱਲਦਾ ਫਿਰਦਾ ਘਰ ਹੈ, ਤੇ ਹੁਣ ਇਹਦੇ ਥੱਲੇ ਹੀ ਆਪਾਂ ਚੱਲਦਾ ਫਿਰਦਾ ਕਿਚਨ ਵੀ ਦਿਖਾਉਣੇ ਆ ਬਾਈ, ਆਪਾਂ ਦਿਖਾ ਦਈਏ।
ਹਾਂਜੀ, ਆ ਗਿਆ ਵੀਰ ਜੀ ਸਿਲੰਡਰ ਦਾ ਸਾਰਾ ਸੈਟਅਪ ਆਪਣਾ।
ਲਓ ਜੀ, ਲਓ ਭਾਂਡੇ ਸਾਰਾ ਕੁਝ ਪਿਆ।
ਜਿੱਦਾਂ ਅੱਗੇ ਤੁਸੀਂ ਦੇਖਿਆ ਸੀ ਗੈਸ ਉਹਦੇ 'ਚ ਪਿਆ ਸੀਗਾ। ਹਜੇ ਤਾਂ ਬਹੁਤ ਸਮਾਨ ਮੈਂ ਨਾ ਇਹ ਵਾਸ਼ਿੰਗ ਇਹਦੀ ਕਰੀ ਜਾਂਦਾ ਸੀ ਸਾਰਾ ਕੁਝ, ਗਾਰਡਨ ਨਹੀਂ ਤਾਂ ਫੁੱਲ ਭਰਿਆ ਹੁੰਦਾ ਤੇ ਉਹਦੇ 'ਚ ਸਾਰੀ ਆਪਣਾ ਜਿੰਨਾ ਵੀ ਆਪਾਂ ਨੂੰ ਘਰੇ ਸਮਾਨ ਚਾਹੀਦਾ ਹੁੰਦਾ, ਦਾਲਾਂ ਵਗੈਰਾ ਆ, ਗੁੜ ਸ਼ੱਕਰ ਬਿਨਾਂ ਆਪਣਾ ਸਰਦਾ ਨਹੀਂ, ਉਹ ਮੈਂ ਜ਼ਰੂਰ ਰੱਖਦਾ ਹੁੰਦਾ ਨਾਲ।
ਅੱਛਾ ਬਾਈ, ਆਲਾ ਵੀ
ਹੋਰ ਕੁਝ ਨਾ ਮਿਲੇ ਅਚਾਰ ਹੈਗਾ, ਸ਼ੱਕਰ 'ਚ ਘਿਓ ਪਾਓ।
ਠੀਕ ਹੈ ਬਾਈ। ਹਾਂਜੀ, ਸਾਡੇ ਵਾਲੇ ਉਹ ਵਿਰਲੇ ਹੀ ਬੰਦੇ ਹੁੰਦੇ ਆ ਦੁਨੀਆ ਤੇ ਕੁਛ ਜਿਹੜੇ ਨਾ ਜ਼ਿੰਦਗੀ ਨੂੰ ਗੰਨੇ ਵਾਂਗੂ ਨਿਚੋੜ ਕੇ ਨਾ ਤੇ ਉਹਦੇ ਵਿੱਚੋਂ ਰਸ ਕੱਢ ਲੈਂਦੇ ਆ, ਨਹੀਂ ਤਾਂ ਬਹੁਤੇ ਤਾਂ ਜ਼ਿੰਦਗੀ ਨਾ ਬਸ ਕੱਟ ਕੇ ਤੁਰ ਜਾਂਦੇ ਆ। ਤੇ ਉਹਨਾਂ ਦੇ ਵਿੱਚੋਂ ਇੱਕ ਹੀ ਆ ਬਾਈ ਹਰਵਿੰਦਰ, ਜਿਹੜਾ ਕਿ ਆ ਤੁਸੀਂ ਦੇਖ ਸਕਦੇ ਹੋ Gill on wheels, ਜਿਹੜਾ ਕਿ ਬਾਈ ਸਾਰੇ ਦੇਸ਼ ਦੇ ਸਫ਼ਰ ਤੇ ਸਾਰੇ ਦੇਸ਼ ਦੀ ਸੈਰ ਤੇ ਨਿਕਲਿਆ ਹੋਇਆ। ਮੈਂ ਕਹਿੰਦਾ ਸ਼ੌਂਕੀ ਬੰਦਾ ਪੂਰਾ, ਤੇ ਸ਼ੌਂਕੀ ਬੰਦੇ ਹੀ ਜ਼ਿੰਦਗੀ ਜਿਉਂਦੇ ਆ, ਕਹਿੰਦੇ ਹੁੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ। ਤੇ ਬਾਈ ਨਾਲ ਗੱਲਬਾਤ ਕਰਦੇ ਆ। ਹਰਵਿੰਦਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੈ ਬਾਈ?
ਬਹੁਤ ਵਧੀਆ ਜੀ,
ਤੇ ਪਹਿਲਾਂ ਤਾਂ ਬਈ ਆ ਘੈਂਟ ਲੱਗਿਆ ਸਿਸਟਮ ਮੈਨੂੰ ਯਾਰ, ਸੌਂ ਲੱਗੇ Gill on wheels, ਮੈਂ ਕਹਿੰਦਾ ਵੀ ਨਜ਼ਾਰੇ ਜ਼ਿੰਦਗੀ ਦੇ ਫੁੱਲ ਲੈ ਰਹੇ ਆ ਤੇ ਪੂਰਾ ਸਵਾਦ ਆ ਰਿਹਾ ਬਈ।
thank you, thank you ਵੀਰੇ, thank you. ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਵੈਸੇ ਸਵਾਦ ਤਾਂ ਬਈ ਆਊਗਾ ਕਿਉਂਕਿ ਸਾਨੂੰ ਦੇਖਣ ਵਾਲਿਆਂ ਨੂੰ ਬਹੁਤ ਆਈ ਜਾਂਦਾ।
ਸਮਝ ਗਏ। ਨਹੀਂ ਬਾਜੀ, ਬਹੁਤ ਵਧੀਆ ਟ੍ਰਿਪ ਜਾ ਰਿਹਾ ਆਪਣਾ ਤੇ ਬਹੁਤ ਇੰਜੋਏ ਕਰ ਰਹੇ ਹਾਂ।
ਠੀਕ ਠੀਕ ਹੈ। ਤੇ ਮੈਂ ਦੱਸ ਦਿਆਂ ਵੀ ਸਾਡੇ ਵਾਲੇ ਉਹ ਬਾਈ ਵੀ ਬਠਿੰਡੇ ਤੋਂ ਹੀ ਆ, ਤੇ ਜਦੋਂ ਮੈਨੂੰ ਬਾਈ ਨੇ ਦੱਸਿਆ ਵੀ ਬਠਿੰਡੇ ਤੋਂ, ਤੇ ਮੈਨੂੰ ਚਾਅ ਚੜ ਗਿਆ, ਮੈਂ ਕਿਹਾ ਬਈ ਜ਼ਰੂਰ ਮਿਲਣਾ। ਤੇ ਬਾਈ ਹੁਣ ਬਈ ਸਰਕਟ ਕਿੱਥੋਂ ਕਿੱਥੋਂ ਲਾ ਕੇ ਆਏ, ਮਤਲਬ ਕਿਹੜੇ ਸਟੇਟ ਤੋਂ ਸ਼ੁਰੂ ਕਰਕੇ ਤੇ ਕਿਹੜੇ ਸਟੇਟ ਵਿੱਚ ਦੀ ਆਏ ਹੋ?
ਜਿੱਦਾਂ ਬਾਈ ਜੀ ਆਪਾਂ ਮੈਂ ਆਪਣੇ ਓਬੀਐਸ ਵੀ ਬਠਿੰਡੇ ਤੋਂ ਮੈਂ ਇੱਥੋਂ ਹੀ ਚੱਲਿਆ ਸੀ ਤੇ ਇੱਥੋਂ ਆਪਣਾ ਹਰਿਆਣਾ ਹੋ ਗਿਆ, ਦਿੱਲੀ, ਉਸ ਤੋਂ ਬਾਅਦ ਰਾਜਸਥਾਨ ਤੇ ਫਿਰ ਉਸ ਤੋਂ ਬਾਅਦ ਨਾਲ ਲੱਗਦਾ ਹੀ ਗੁਜਰਾਤ, ਮਹਾਰਾਸ਼ਟਰ, ਫਿਰ ਆਪਣਾ ਆ ਗਿਆ ਗੋਆ, ਕਰਨਾਟਕ ਤੇ ਫਿਰ ਆਪਣਾ ਕੇਰਲਾ, ਫਿਰ ਕੰਨਿਆ ਕੁਮਾਰੀ, ਫਿਰ ਉਸ ਤੋਂ ਵਾਪਸੀ 'ਚ ਹੋ ਗਿਆ ਆਪਣੇ ਪੌਂਡੂ ਤਾਮਿਲਨਾਡੂ, ਹਾਂਜੀ, ਫਿਰ ਪੌਂਡੂਚੇਰੀ ਹੋ ਗਿਆ ਤੇ ਫਿਰ ਉਸ ਤੋਂ ਬਾਅਦ ਚੇਨਈ ਦੇ ਨਾਲ ਨਾਲ ਇੱਧਰ ਆ ਗਿਆ ਹੈਦਰਾਬਾਦ ਤੇ ਛੱਤੀਸਗੜ੍ਹ ਤੇ ਆਪਣਾ ਐਮ ਪੀ, ਯੂ ਪੀ ਤੇ ਫਿਰ ਚੰਡੀਗੜ੍ਹ ਹੋ ਕੇ ਆਪਣਾ ਫਿਰ ਵਾਪਿਸ ਹੁਣ ਇੱਕ ਵਾਰੀ ਮੈਂ ਫਿਰ ਇੱਥੇ ਪਹੁੰਚ ਗਿਆ।
ਗੁਜਰਾਤ, ਮਹਾਰਾਸ਼ਟਰ, ਗੋਆ, ਕੇਰਲਾ, ਹਾਂ ਤਾਮਿਲਨਾਡੂ, ਆਂਧਰਾ ਹੋ। ਕਿੰਨੇ ਸਟੇਟ ਬਈ ਕੱਢਤੇ ਹੁਣ ਤੱਕ?
ਇਹ ਆਈਡੀਆ ਵੀ ਤੇਰਾਂ ਤੋਂ ਚੌਦਾਂ ਸਟੇਟ ਹੋ ਗਈਆਂ ਤੇ ਤਿੰਨ ਹੋ ਗਏ ਆਪਣੀਆਂ ਯੂਟੀ ਹੋ ਗਈਆਂ, ਤਿੰਨ ਯੂਟੀ ਹੋ ਗਈਆਂ
ਤਿੰਨ ਯੂਟੀ। ਤੇ ਹੁਣ ਬਈ ਟਾਰਗੇਟ ਤਾਂ ਸਾਰੇ ਦੇਸ਼ ਨੂੰ ਘੁੰਮਣ ਦਾ ਹੀ ਹੈ, ਇਸ ਤੋਂ ਬਾਅਦ ਕਿੱਥੇ ਜਾ ਰਹੇ ਆ ਬਈ?
ਸਾਰੇ ਦੇਸ਼ ਨੂੰ। ਇਹ ਤੋਂ ਬਾਅਦ ਬਾਈ ਜੀ ਆਪਣਾ ਹਿਮਾਚਲ ਪ੍ਰਦੇਸ਼ ਹੋ ਗਿਆ ਤੇ ਹਿਮਾਚਲ ਤੋਂ ਬਾਅਦ ਨਾਲ ਲੱਗਦਾ ਆਪਣਾ ਹੋ ਗਿਆ ਲੇਹ ਲਦਾਖ ਤੇ ਜੇ ਐਨ ਕੇ ਹੋ ਗਿਆ, ਫਿਰ ਨਾਲ ਹਿਮਾਚਲ 'ਚ ਸਪੀਤੀ।
ਜੀ ਬਾਈ। ਤੇ ਫਿਰ ਜੇ ਐਂਡ ਕੇ
ਇਹਦਾ ਇਹ ਚੀਜ਼ਾਂ ਦਾ ਨਾ ਬਹੁਤ ਘੱਟ ਪਤਾ ਆਪਣੇ ਹਜੇ। ਜਿਵੇਂ ਹਿਮਾਚਲ 'ਚ ਆਪਣੇ ਵਾਲੇ ਕੀ ਜਾਂਦੇ ਮ- ਮਨਾਲੀ ਤੋਂ ਆ ਗਏ ਹਨਾ, ਜਾਂ ਸ਼ਿਮਲਾ ਆ ਗਏ। ਹੁਣ ਸਪੀਤੀ ਆ, ਉਹ ਬਹੁਤ ਵਧੀਆ ਚੀਜ਼ ਹੈ।
ਹੂੰ
ਹੁਣ ਬੜੇ ਜਣੇ ਬੜੇ ਜਣੇ ਪੁੱਛਣਗੇ ਵੀ ਸਪੀਤੀ ਕੀ ਹੈ।
ਹੂੰ ਵੱਖਰੀਆਂ ਚੀਜ਼ਾਂ।
ਉਹ ਜਿਵੇਂ ਲੇਹ ਲਦਾਖ ਹੋ ਗਿਆ, ਸਪੀਤੀ ਹੋ ਗਿਆ, ਤੇ ਆਪਣੇ ਉੱਤਰਾਖੰਡ ਦੇ ਵਿੱਚ ਹੋ ਗਿਆ ਮੁਨਸਿਆਰੀ ਹੋ ਗਿਆ, ਇਹ ਆਫ ਬੀਟ ਪਲੇਸਿਸ ਹੀ ਹੈ।
ਹੂੰ ਹੂੰ
ਤੇ ਉਹ ਇਹਨਾਂ ਚੀਜ਼ਾਂ ਦੀ ਦੁਨੀਆ ਹੀ ਅੱਡ ਹੈ ਵੀਰ ਜੀ, ਮਤਲਬ ਵੱਖਰੀ ਜਮਾਂ ਹੀ ਅੱਡ ਹੈਗੀ।
ਵੱਖਰੀ ਦੁਨੀਆ
ਮਤਲਬ ਆਪਾਂ ਸੋਚ ਨਹੀਂ ਸਕਦੇ ਵੀ ਅੱਛਾ ਵੀ ਇਹੋ ਜਿਹੀ ਚੀਜ਼ ਵੀ ਹੈਗੀ ਹੈ, ਤੇ ਹੈ ਆਪਣੇ ਇੰਡੀਆ 'ਚ ਦੇਖ ਲਓ।
ਵੀ ਉੱਥੇ ਹੈ ਵੀ ਇੰਡੀਆ ਤੇ ਉੱਥੇ ਜਾਏ ਬਿਨਾਂ ਆਪਾਂ ਸਮਝ ਨਹੀਂ ਸਕਦੇ ਹਨਾ।
ਨਹੀਂ ਸਮਝ ਸਕਦੇ।
ਤੇ ਬਈ ਤੁਸੀਂ ਮਤਲਬ ਜਿੱਥੇ ਵੀ ਜਾਂਦੇ ਹੋ ਫਿਰ ਸਟੇ ਕਾਹਦੇ ਚ ਕਰਦੇ ਹੋ? ਮਤਲਬ ਆਪਣੇ ਖਰਚੇ ਨਾਰਮਲੀ ਆਪਾਂ ਇੱਕ ਤਾਂ ਤੇਲ ਦਾ ਖਰਚ ਹੋ ਗਿਆ, ਰਹਿਣ ਦਾ ਖਰਚ ਤੇ ਖਾਣ ਦਾ ਖਰਚ। ਰਹਿਣ ਦਾ ਖਰਚ ਬਈ ਤੁਹਾਡਾ
ਹਾਂਜੀ। ਰਹਿਣ ਦਾ ਖਰਚ ਬਈ ਜੀ ਸਾਰਾ ਕੁਝ ਇਹਦੇ 'ਚ ਹੀ ਹੈ, ਚੱਲਦਾ ਫਿਰਦਾ ਮੇਰਾ ਘਰ ਹੀ ਹੈ ਸਾਰਾ ਕੁਝ।
ਤੇ
ਬੈੱਡ ਵਗੈਰਾ ਇਹਦੇ ਮੇਰੇ ਅੰਦਰ ਹੀ ਲੱਗਿਆ ਹੋਇਆ, ਤੇ ਜਿਹੜਾ ਕਿਚਨ ਹੈ ਉਹ ਵੀ ਮੈਂ ਇਹਦੇ ਅੰਦਰ ਹੀ ਬਣਾ ਰੱਖਿਆ। ਮਤਲਬ ਮਿੰਨੀ ਹੋਮ ਕਹਿ ਲਓ ਜਾਂ ਛੋਟਾ ਘਰ ਕਹਿ ਲਓ, ਘਰ ਹੈ।
ਘਰ ਹੈ ਤੁਹਾਡਾ ਇਹ, ਚੱਲਦਾ ਫਿਰਦਾ ਬਈ ਘਰ ਹੈ ਇਹ ਬਾਈ ਦਾ ਆਪਾਂ ਕਹਿ ਸਕਦੇ ਹਨਾ, ਜਿਹਦੇ ਵਿੱਚ ਹੀ ਕਿਚਨ ਹੈ, ਜਿਹਦੇ ਵਿੱਚ ਹੀ ਰਹਿਣ ਨੂੰ ਜਗ੍ਹਾ ਹੈ।
ਹਾਂਜੀ ਹਾਂਜੀ।
ਤੇ ਇਹ ਬਈ ਗੱਡੀ ਫਿਰ ਕਿਹੜੀ ਗੱਡੀ ਹੈ ਇਹ ਜੇ ਆਪਾਂ ਦੱਸਣਾ ਹੋਵੇ ਤਾਂ?
ਇਹ ਈਕੋ ਵੈਨ, ਮਰੂਤੀ ਸੁਜ਼ੂਕੀ ਵਾਲਿਆਂ ਦੀ ਈਕੋ ਵੈਨ।
ਇੱਕ ਓਮਨੀ ਆਉਂਦੀ ਹੁੰਦੀ ਸੀ ਨਾ, ਉਹ ਵੱਡੀ ਹੈ ਨਾ ਇਹ
ਹਾਂਜੀ, ਉਹ ਛੋਟੀ ਹੁੰਦੀ ਸੀ, ਇਹ ਉਸ ਤੋਂ ਥੋੜ੍ਹਾ ਜਿਹਾ ਅਪਗ੍ਰੇਡ 'ਚ ਹੈ।
ਈਕੋ।
ਹਾਂਜੀ।
ਤੇ ਬਈ ਪੈਟਰੋਲ ਡੀਜ਼ਲ?
ਪੈਟਰੋਲ
ਠੀਕ ਹੈ। ਤੇ ਕਿੱਟ ਕੁੱਟ ਲਵਾਈ ਬਈ ਕਿ ਪੈਟਰੋਲ ਤੇ ਹੀ ਚੱਲਦੀ?
ਨਹੀਂ, ਜੈਨੂਅਨ ਪੈਟਰੋਲ ਤੇ ਹੀ ਰੱਖੀ ਹੈ।
ਜਨਰਲ ਪੈਟਰੋਲ। ਕੀ ਮਾਈਲੇਜ ਵਗੈਰਾ ਵੀ ਨਾਰਮਲ ਕੱਢ ਦਿੰਦੇ?
ਹਾਂਜੀ। ਇਹ ਤੇਰਾਂ ਤੋਂ ਚੌਦਾਂ ਇੰਨੀ ਕੁ ਮਾਈਲੇਜ ਦੇ ਜਾਂਦੀ।
ਕੀ ਮਾਡਲ ਹੈ ਬਈ ਇਹ?
ਇਹ ਤੇਈ ਮਾਡਲ ਹੈ ਵੀਰ ਜੀ।
ਤੇ ਬਈ ਕੁੱਲ ਕਿੰਨਾ ਖਰਚਾ ਹੈ ਗੱਡੀ ਗੱਡੀ ਤੇ?
ਗੱਡੀ ਸਾਰਾ ਲਾ ਲਓ, ਮੈਂ ਟਾਇਰ ਵਗੈਰਾ ਚੇਂਜ ਕਰਾਏ ਜਾਂ ਮੋਡੀਫਿਕੇਸ਼ਨਸ ਲਾ ਲਓ, ਵੀ ਸਾਢੇ ਨੌ ਤੋਂ ਦਸ ਕੁ ਲੱਖ ਤੱਕ ਆਪਾਂ ਪਹੁੰਚ ਗਏ।
ਤੇਈ ਮਾਡਲ ਗੱਡੀ ਮਤਲਬ ਬਣ ਗਈ ਹੈ ਨਾ।
ਤੇਈ ਮਾਡਲ, ਹਾਂਜੀ ਹਾਂਜੀ।
ਤੇ ਬਈ ਮੈਂ ਜੇ ਪੁੱਛਾਂ ਵੀ ਇਹੀ ਕਿਉਂ, ਇਹਦੀ ਰੇਂਜ ਦਸ ਲੱਖ ਦੇ ਵਿੱਚ ਸਾਰੀਆਂ ਬਹੁਤ ਸਾਰੀਆਂ ਗੱਡੀਆਂ ਆ ਜਾਂਦੀਆਂ, ਇਹੀ ਕਿਉਂ?
ਇਹਦੇ ਵਿੱਚ ਜੀ ਕਈ ਰੀਜਨ ਸੀਗੇ।
ਹੂੰ
ਸਭ ਤੋਂ ਇੱਕ ਜ਼ਿਆਦਾ ਇਹ 'ਚ ਜਿਹੜਾ ਇੰਜਣ ਹੈ ਉਹ ਠੀਕ ਹੈ, ਬਾਰਾਂ ਸੌ ਸੀਸੀ ਪੈਟਰੋਲ ਤੇ ਪਾਵਰ ਬਹੁਤ ਹੋ ਜਾਂਦੀ ਹੈ।
ਬਹੁਤ ਹੋ ਜਾਂਦਾ।
ਤੇ ਜਿਹੜਾ ਇਹਦਾ ਸਾਈਜ਼ ਹੈ ਉਹ ਇੰਨਾ ਕੁ ਹੈ, ਜ਼ਿਆਦਾ ਮਤਲਬ ਰੋਡ ਨਹੀਂ ਘੇਰਦੀ, ਚੌੜੀ ਜ਼ਿਆਦਾ ਨਹੀਂ।
ਠੀਕ ਹੈ ਬਈ, ਚੌੜੀ ਨਹੀਂ ਹੈ,
ਈਜ਼ਲੀ ਆਪਾਂ ਇਹਨੂੰ ਮਤਲਬ ਕਿਤੋਂ ਵੀ ਰੋਡ ਤੋਂ ਕੱਢਣਾ ਹੈਗਾ, ਆਪਾਂ ਬਹੁਤ ਸੌਖਾ ਕੱਢ ਸਕਦੇ ਹਾਂ।
ਇੱਕ ਉੱਚੀ ਵੀ ਹੈ ਨਾ ਬਈ ਥੋੜੀ ਜੀ, ਵੀ ਥੱਲੇ ਲੱਗਣ ਦਾ ਡਰ ਨਹੀਂ,
ਤੇ ਉੱਚੀ, ਹਾਂਜੀ ਉੱਚੀ ਵੀ ਹੈ। ਤੇ ਇੱਕ ਇਹਨੂੰ ਜੇ ਆਪਾਂ ਦੇਖੀਏ ਸਕੇਅਰ 'ਚ ਹੈ, ਸਾਰੀ ਚੌਰਸ ਡੱਬੇ ਵਾਂਗੂ ਹੈ।
ਚੌਰਸ ਹੈ ਡੱਬੇ ਵਾਂਗੂ। ਹਾਂ
ਤੇ ਸਭ ਤੋਂ ਪਲੱਸ ਪੁਆਇੰਟ ਜਿਹੜਾ ਮੈਂ ਲਈ ਇਹ ਹੈਗਾ ਸਲਾਈਡਰ, ਜਿਹੜੀ ਆ ਸਲਾਈਡਰ ਹੈ।
ਵੀ ਵੀ ਬਾਰੀ ਪੂਰੀ ਖੁੱਲਦੀ ਹੈ।
ਹਾਂਜੀ, ਇਹ ਹੁਣ ਇਹ ਸਲਾਈਡਰ ਹੈਗੇ ਹਨਾ, ਤੇ ਜਦੋਂ ਦੋਨੋਂ ਸਾਈਡ ਦੇ ਆਪਾਂ ਸਲਾਈਡਰ ਖੋਲ ਲਈਏ ਤੇ ਪਿੱਛੋਂ ਖੋਲ ਦਈਏ, ਇਹ ਪੂਰਾ ਜਿਵੇਂ ਕਹਿੰਦੇ ਵੀ ਸਾਰੀ ਖੁੱਲ ਜਾਂਦੀ ਹੈ ਘਰ ਵਾਂਗੂ।
ਹੁਣ ਬਈ ਇਹਦੇ ਚ ਵੀ ਆਪਾਂ ਕਹਿ ਦਈਏ ਨਾ ਤਾਂ ਆਹ ਕਿੰਨਾ ਲਾ ਲਓ ਵੀ ਤਿੰਨ ਚਾਰ ਫੁੱਟ ਜਗ੍ਹਾ ਬਣਦੀ ਹੈ ਇਹ, ਤੇ ਸਮਾਨ ਕੁਝ ਵੀ ਵਾੜਨਾ ਵੁੜਨਾ ਸੌਖਾ।
ਹਾਂਜੀ, ਚਾਰ ਕੁ ਫੁੱਟ ਤੱਕ।
ਬਈ ਆਹ ਡੱਬੇ ਸਪੈਸ਼ਲ ਬਣਵਾਏ ਹੋਏ ਨਾ, ਸੀਟਾਂ ਕਢਾ ਕੇ ਤੁਸੀਂ
ਹਾਂਜੀ, ਸੀਟਾਂ ਇਹਦੀਆਂ ਵੀਰ ਜੀ ਮੈਂ ਕਢਾਤੀਆਂ ਸੀ ਇਹਨੂੰ।
ਇਹਦੇ ਚ ਬਈ ਕੀ ਹੁਣ ਮਤਲਬ ਸਮਾਨ ਵਗੈਰਾ ਵੀ?
ਹਾਂਜੀ, ਇਹਨੂੰ ਜੀ ਆਪਾਂ ਅੱਗੇ ਕਰ ਦਾਂਗੇ ਆਹ ਕਰਕੇ, ਤੇ ਜਿੱਦਾਂ ਆਹ ਗੱਦੇ ਪਏ ਹੋਏ ਅੱਗੇ ਰੱਖ ਦਾਂਗੇ।
ਹਾਂਜੀ, ਅੱਛਾ ਫੱਟੇ ਵੀ ਪੈ ਗਏ, ਠੀਕ ਹੈ।
ਤੇ ਇਹ ਚ ਸਟੋਰੇਜ ਆ ਗਿਆ ਸਾਰਾ ਆਪਣਾ।
ਜਿਵੇਂ ਇਹਦੇ ਚ ਸਿਲੰਡਰ ਪਿਆ ਹੈ, ਕੈਂਪਿੰਗ ਵਾਲੀ ਕਿੱਟ, ਆਪਣਾ ਟੈਂਟਿੰਗ ਬੈਗ ਹੋ ਗਿਆ ਨਾ, ਸਾਰਾ ਕੁਝ ਇਹਦੇ ਵਿੱਚ।
ਹਾਂਜੀ, ਸਿਲੰਡਰ ਪਿਆ ਜੀ, ਕੱਪੜੇ ਕਿੰਨੇ ਵੀ ਇਹਦੇ 'ਚ ਆਪਾਂ ਰੱਖ ਸਕਦੇ ਹਾਂ। ਤੇ ਉਧਰ ਪਾਣੀ ਦੀ ਮਤਲਬ ਪੱਚੀ ਤੋਂ ਤੀਹ ਲੀਟਰ ਮੇਰੇ ਕੋਲੇ ਪਾਣੀ ਵੀ ਹੁੰਦਾ ਹੈਗਾ ਨਾਲ।
ਠੀਕ ਹੈ ਬਈ। ਹੂੰ
ਜੇ ਮੈਨੂੰ ਇੱਦਾਂ ਵੀਰ ਜੀ ਕਿ ਇੱਕ ਵੀਕ ਤੱਕ ਵੀ ਵੀ ਕਿਤੇ ਮੈਂ ਬਹਿ ਜਾ, ਮੈਨੂੰ ਕੁਝ ਹੋਰ ਨਾ ਮਿਲੇ, ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ। ਮੇਰਾ ਖਾਣ ਪੀਣ ਪਾਣੀ ਸਭ ਕੁਝ ਮੇਰੇ ਕੋਲੇ।
ਖਾਣ ਪੀਣ ਦਾ ਸਮਾਨ ਵਿੱਚ ਹੀ ਹੁੰਦਾ ਉਹਨੇ ਉਹਨੇ ਦਿਨਾਂ ਦਾ।
ਹਾਂਜੀ, ਇੱਕ ਵੀਕ ਤੱਕ ਤਾਂ ਮੇਰੇ ਕੋਲੇ ਮਿਨੀਮਮ ਸਰਵਾਈਵ ਆਪਾਂ ਵੱਧ ਵੀ ਕਰ ਸਕਦੇ ਹਾਂ, ਕੋਈ ਇਸ਼ੂ ਨਹੀਂ ਵੀ ਪੰਦਰਾਂ ਦਿਨ ਤੱਕ ਵੀ ਮੈਂ ਸਰਵਾਈਵ ਆਰਾਮ ਨਾਲ ਕਰ ਜੂਗਾ ਜੇ ਮੈਨੂੰ ਕੋਈ ਵੀ ਨਾ ਮਿਲੇ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਈ ਇਹਦੇ ਚ ਸੌਣ ਦਾ ਪ੍ਰਬੰਧ ਵੀ ਹੈ ਨਾ, ਗੱਦੇ ਆਹੀ ਲੱਗ ਜਾਂਦੇ ਬਈ।
ਹਾਂਜੀ, ਅੱਜ ਜਿੱਦਾਂ ਤੁਸੀਂ ਦੇਖ ਰਹੇ ਹੋ।
ਆਹ ਬਈ ਗੱਦੇ ਲਾ ਕੇ ਫਲੈਟ ਬੈੱਡ ਬਣ ਜਾਂਦਾ, ਤੇ ਬਾਈ ਨੇ ਸੌਣਾ ਹੈ ਤਾਂ ਸੌਣ ਵਾਲਾ ਪ੍ਰਬੰਧ ਵੀ ਵਿੱਚ ਹੀ ਹੈਗਾ।
ਹਾਂਜੀ ਹਾਂਜੀ ਹਾਂਜੀ, ਇਹ ਜਿੱਦਾਂ ਮੇਰੇ ਕੋਲ ਬੈੱਡ ਸ਼ੀਟ ਵਗੈਰਾ ਹੋਰ ਹੁੰਦੀਆਂ ਹੈਗੀਆਂ, ਤੇ ਉਹਦਾ ਕੀ ਮੈਂ ਡਰਾਈ ਕਲੀਨ ਵਗੈਰਾ ਵਾਸਤੇ ਸਾਰਾ ਕੁਝ ਜਦੋਂ ਦਾ ਇੰਡੀਆ ਟੂਰ ਮੈਂ ਸ਼ੁਰੂ ਕੀਤਾ ਸੀਗਾ, ਉਹ ਮੈਂ ਡਰਾਈ ਕਲੀਨ ਨਹੀਂ ਸੀ ਕਰਾਏ, ਉਹ ਸਾਰਾ ਕੁਝ ਮੈਂ ਡਰਾਈ ਕਲੀਨ ਕਰਾਉਣਾ ਦਿੱਤਾ ਹੋਇਆ ਹੁਣ ਅੰਦਰੋਂ।
ਹੂੰ
ਇਹ ਪ੍ਰੋਪਰ ਸਾਰਾ ਛੇ ਬਾਈ ਚਾਰ ਦਾ ਬੈੱਡ ਬਣ ਜਾਂਦਾ ਹੈ ਜੀ।
ਹੂੰ ਛੇ ਬਾਈ ਚਾਰ ਦਾ ਮਤਲਬ ਵੀ ਵਧੀਆ, ਇਹਦੇ ਚ ਆਰਾਮ ਨਾਲ ਸੁੱਤਾ ਜਾ ਸਕਦਾ।
ਬਹੁਤ ਵਧੀਆ, ਬਹੁਤ ਵਧੀਆ। ਗੱਦੇ ਵਗੈਰਾ ਮੈਂ ਚੰਗੇ ਦੇਖ ਕੇ ਲਵਾ ਲਏ ਸੀ, ਮੈਂ ਕਿਹਾ ਰਹਿਣਾ ਇਹਦੇ 'ਚ ਹੀ ਹੈ।
ਠੀਕ ਹੈ।
ਟਰੈਵਲਿੰਗ 'ਚ ਵੀਰ ਜੀ ਕੀ ਹੁੰਦਾ ਵੀ ਦੋ ਚੀਜ਼ਾਂ, ਮੈਨੂੰ ਇਹ ਲੱਗਦਾ ਵੀ ਦੋ ਚੀਜ਼ਾਂ ਆਪਾਂ ਨੂੰ ਵਧੀਆ ਮਿਲ ਜਾਣ ਤਾਂ ਕੋਈ ਪ੍ਰੋਬਲਮ ਨਹੀਂ। ਇੱਕ ਹੁੰਦਾ ਖਾਣਾ, ਦੂਜਾ ਆਪਾਂ ਨੂੰ ਨੀਂਦ ਵਧੀਆ ਆ ਜੇ।
ਨੀਂਦ ਬਈ ਇਹ ਚ ਵਧੀਆ ਆ ਜਾਂਦੀ।
ਬਹੁਤ ਸੋਹਣੀ ਨੀਂਦ ਆਉਂਦੀ।
ਤੇ ਬਈ ਰਾਤ ਨੂੰ ਏਸੀ ਦੀ ਲੋੜ ਫਿਰ ਕਦੇ ਉਵੇਂ ਪੈਂਦੀ ਹੈ?
ਹਜੇ ਤੱਕ ਮੈਂ ਜਦੋਂ ਕੰਨਿਆ ਕੁਮਾਰੀ ਸੀ ਉਦੋਂ ਮੈਨੂੰ ਲੋੜ ਪਈ ਸੀ, ਤੇ ਉਦੋਂ ਆਪਾਂ ਸਟਾਰਟ ਕਰ ਲਿਆ ਸੀ। ਸਾਰੀ ਰਾਤ ਵੀ ਆਪਾਂ ਸਟਾਰਟ ਰੱਖ ਲਾਂਗੇ ਤਾਂ ਜ਼ਿਆਦਾ ਨਹੀਂ ਲੋੜ ਪਈ ਮੈਨੂੰ, ਚਾਰ ਪੰਜ ਦਿਨ ਮੈਨੂੰ ਜ਼ਰੂਰਤ ਪਈ ਹੈਗੀ ਜਦੋਂ ਮੈਂ ਵਾਪਸੀ।
ਉਦੋਂ ਕਿੰਨਾ ਕੁ ਬਈ ਸਾਰੀ ਰਾਤ ਚ ਫਿਰ ਕੀ ਨੁਕਸਾਨ ਕਰ ਦਿੰਦੀ ਹੈ?
ਪੰਜ ਛੇ ਸੌ ਦਾ ਪੈਟਰੋਲ ਲੈ ਜਾਂਦੀ, ਛੇ ਛੇ ਰੂਮ ਨਾਲੋਂ ਤਾਂ ਫਿਰ ਵੀ ਸਸਤਾ ਪੈ ਜਾਂਦਾ ਹੈਗਾ।
ਵੀ ਰੂਮ ਨਾਲੋਂ ਤਾਂ ਸਸਤੀ ਵੀ ਪੈਂਦੀ ਹੈ। ਹੂੰ।
ਹਾਂਜੀ
ਤੇ ਇਹ ਹੋ ਗਿਆ ਬਾਈ ਦਾ ਚੱਲਦਾ ਫਿਰਦਾ ਘਰ, ਤੇ ਹੁਣ ਆਪਾਂ ਚੱਲਦਾ ਫਿਰਦਾ ਕਿਚਨ ਦਿਖਾਉਣੇ ਆ ਬਾਈ ਦਾ, ਹਨਾ।
ਹਾਂਜੀ
ਤੇ ਇੱਥੇ ਵੀ ਆਪਾਂ ਦਿਖਾ ਦਈਏ ਵੀ ਬਾਈ ਨੇ ਲਿਖਿਆ ਹੋਇਆ ਹੈ solo traveller Gill on wheels on all India road trip. ਤੇ ਦਿਖਾਇਓ ਬਈ ਚੱਲਦਾ ਫਿਰਦਾ ਕਿਚਨ। ਮਰੂਤੀ ਦੀ ਇਕੋ ਗੱਡੀ ਹੈ ਬਈ, ਇਹ ਰੀਅਰ ਵੀਲ ਡਰਾਈਵ ਹੈ ਨਾ, ਮਗਰਲੇ ਟਾਇਰਾਂ ਦੀ ਖਿਚਾਈ ਹੈ।
ਹਾਂਜੀ, ਏਰੀਆ ਮਗਰਲੇ ਟਾਇਰਾਂ ਦੀ।
ਤੇ ਬਈ ਆਹ ਤਾਂ ਤੁਸੀਂ ਦੇਖ ਸਕਦੇ ਹੋ ਚੱਲਦਾ ਫਿਰਦਾ ਘਰ ਹੈ, ਤੇ ਹੁਣ ਇਹਦੇ ਥੱਲੇ ਹੀ ਆਪਾਂ ਚੱਲਦਾ ਫਿਰਦਾ ਕਿਚਨ ਵੀ ਦਿਖਾਉਣੇ ਆ ਬਾਈ, ਆਪਾਂ ਦਿਖਾ ਦਈਏ।
ਹਾਂਜੀ, ਆ ਗਿਆ ਵੀਰ ਜੀ ਸਿਲੰਡਰ ਦਾ ਸਾਰਾ ਸੈਟਅਪ ਆਪਣਾ।
ਲਓ ਜੀ, ਲਓ ਭਾਂਡੇ ਭਾਂਡੇ ਸਾਰਾ ਕੁਝ ਪਿਆ।
ਜਿੱਦਾਂ ਅੱਗੇ ਤੁਸੀਂ ਦੇਖਿਆ ਸੀ ਗੈਸ ਉਹਦੇ 'ਚ ਪਿਆ ਸੀਗਾ। ਹਜੇ ਤਾਂ ਬਹੁਤ ਸਮਾਨ ਮੈਂ ਨਾ ਇਹ ਵਾਸ਼ਿੰਗ ਇਹਦੀ ਕਰੀ ਜਾਂਦਾ ਸੀ ਸਾਰਾ ਕੁਝ, ਸਾਡੇ ਨਹੀਂ ਤਾਂ ਫੁੱਲ ਭਰਿਆ ਹੁੰਦਾ ਤੇ ਉਹਦੇ 'ਚ ਸਾਰੀ ਆਪਣਾ ਜਿੰਨਾ ਵੀ ਆਪਾਂ ਨੂੰ ਘਰੇ ਸਮਾਨ ਚਾਹੀਦਾ ਹੁੰਦਾ, ਦਾਲਾਂ ਵਗੈਰਾ, ਆਹ ਗੁੜ ਸ਼ੱਕਰ ਬਿਨਾਂ ਆਪਣਾ ਸਰਦਾ ਨਹੀਂ, ਉਹ ਮੈਂ ਜ਼ਰੂਰ ਰੱਖਦਾ ਹੁੰਦਾ ਨਾਲ।
ਅੱਛਾ ਬਈ, ਆਲਾ ਵੀ
ਹੋਰ ਕੁਝ ਨਾ ਮਿਲੇ, ਅਚਾਰ ਹੈਗਾ, ਸ਼ੱਕਰ 'ਚ ਘਿਓ ਪਾਓ, ਉਹਦਾ ਖਾ ਲਓ ਪਰੌਂਠੇ।
ਠੀਕ ਹੈ ਬਈ। ਤੇ ਬਈ ਇਹ ਇਹਦੇ ਚੱਕਰ 'ਚ ਤੁਸੀਂ ਵਧੀਆ ਮਤਲਬ ਕੁੱਕ ਵੀ ਬਣ ਗਏ ਹੋਗੇ ਨਾ, ਰਸੋਈਆ ਵਧੀਆ ਮਤਲਬ ਆਪਾਂ ਕਹਿ।
ਇਹ ਮੈਨੂੰ ਸ਼ੌਂਕ ਹੈਗਾ ਸੀ ਐਕਚੁਅਲੀ ਪਹਿਲਾਂ ਵੀ ਕੁਕਿੰਗ ਵਗੈਰਾ ਦਾ, ਤੇ ਉਹ ਵਧੀਆ ਬਣਾ ਲਈਦਾ, ਆਪਾਂ ਨੂੰ ਕੋਈ ਕੋਈ ਦਿੱਕਤ ਨਹੀਂ ਆਉਂਦੀ ਮੈਨੂੰ।
ਠੀਕ ਹੈ। ਵੀ ਮੇਨ ਮੇਨ ਬਈ ਗੱਲ ਤੁਹਾਡੇ ਵਿਸ਼ੇ 'ਚ ਮੈਂ ਇਹ ਕਹਦਾ ਵੀ ਤੁਸੀਂ ਸੈਲਫ ਡਿਪੈਂਡੈਂਟ ਹੈ ਨਾ, ਖਾਣ ਪੀਣ ਵਾਸਤੇ ਕਿਤੇ ਡਿਪੈਂਡ ਵੀ ਕਿਤੋਂ ਚਾਹ ਮਿਲੂ ਨਾ ਮਿਲੂ, ਕਿਤੋਂ ਰੋਟੀ ਨਾ ਮਿਲੂ, ਉਹ ਵੀ ਤੁਹਾਡੇ ਕੋਲੇ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਕੋਲੇ
ਰਹਿਣ ਦਾ ਹੁੰਦਾ ਨਾ ਕਈ ਵਾਰੀ, ਜਿਵੇਂ ਬਈ ਅਸੀਂ ਲੇਹ ਲਦਾਖ ਗਏ, ਸਾਨੂੰ ਰਹਿਣ ਨੂੰ ਜਗ੍ਹਾ ਨਾ ਮਿਲੇ, ਤਾਂ ਤੁਹਾਨੂੰ ਉਹ ਦਿੱਕਤ ਨਹੀਂ ਹਨਾ।
ਸਮਝ ਗਏ, ਉਹ ਦਿੱਕਤ ਨਹੀਂ ਆਉਂਦੀ ਮੈਨੂੰ।
ਤੇ ਟਰੈਵਲਰ ਬਈ ਫਿਰ ਸੋਚਿਆ ਕਦੋਂ ਪਹਿਲਾਂ ਤਾਂ ਵੀ ਮੈਂ ਐ ਸਾਰੇ ਦੇਸ਼ ਦੀ ਸੈਰ ਤੇ ਨਿਕਲਣਾ ਹੈ?
ਨਹੀਂ, ਘੁੰਮਣ ਫਿਰਨ ਦਾ ਤਾਂ ਪਹਿਲਾਂ ਹੀ ਮੈਨੂੰ ਜਿੱਦਾਂ ਥੋੜ੍ਹਾ ਬਹੁਤ ਹੈਗਾ ਸੀ ਸ਼ੌਂਕ ਵੀ ਜਿੱਦਾਂ ਜਾਈਦਾ ਵੀ ਥੋੜ੍ਹਾ ਪਹਾੜਾਂ 'ਚ ਜਾ ਆਈਦਾ ਸੀ, ਫਿਰ ਵਾਪਿਸ ਆ ਗਏ।
ਠੀਕ ਹੈ ਬਈ। ਹੂੰ ਹੂੰ
ਫਿਰ ਬਸ ਮਨ 'ਚ ਸੀਗਾ ਵੀ ਘੁੰਮੀਏ ਹੈ ਨਾ, ਵੀ ਜੇ ਜ਼ਿੰਦਗੀ ਮਿਲੀ ਹੈਗੀ ਤੇ ਆਪਾਂ ਨੂੰ ਕਿਉਂ ਨਾ ਇਹਨੂੰ ਚੰਗੀ ਤਰ੍ਹਾਂ ਦੇਖੀਏ ਆਸਾ ਪਾਸਾ। ਤੇ ਉਹ ਫਿਰ ਬਸ ਇੱਕ ਮੈਂ ਟਾਰਗੇਟ ਲੈ ਲਿਆ ਸੀ ਵੀ ਮੈਨੂੰ ਲੱਗਦਾ ਵੀ ਜ਼ਿੰਦਗੀ 'ਚ ਜਿੰਨਾ ਚਿਰ ਆਪਾਂ ਕੋਈ ਟਾਰਗੇਟ ਨਹੀਂ ਨਾ ਬਣਾਉਂਦੇ ਵੀ ਮੈਂ ਆਹ ਚੀਜ਼ ਅਚੀਵ ਕਰਨੀ ਹੈ ਕਰਨਾ, ਓਨਾ ਚਿਰ ਬੰਦਾ ਉਹ ਕੰਮ ਨਹੀਂ ਕਰਦਾ ਜਾਂ ਉਹਦੇ ਵਾਸਤੇ ਉਹੋ ਜਿਹਾ ਕੰਮ ਨਹੀਂ ਕਰਦਾ।
ਹੂੰ ਹੂੰ ਹੂੰ
ਫਿਰ ਮੈਂ ਇੱਕ ਟਾਰਗੇਟ ਬਣਾ ਲਿਆ ਵੀ ਜਿਹੜਾ ਦੋ ਹਜ਼ਾਰ ਚੌਵੀ ਹੈ ਇਹਦੇ ਵਿੱਚ ਮੈਂ ਸਾਰਾ ਇੰਡੀਆ ਘੁੰਮਣਾ ਹੈ।
ਹੂੰ ਠੀਕ ਹੈ।
ਉਹ ਮੈਂ ਕਿਵੇਂ ਘੁੰਮਣਾ, ਉਹ ਬਹਿ ਕੇ ਫਿਰ ਮੈਂ ਪੂਰਾ ਪਲਾਨ ਆਊਟ ਕੀਤਾ ਵੀ ਕਿਵੇਂ ਕਰਨਾ ਪਊ, ਬਜਟ 'ਚ ਵੀ ਥੋੜ੍ਹਾ ਠੀਕ ਰਹਿ ਜੇ। ਹੁਣ ਹੁਣ ਮੈਂ ਖਰਚੇ ਦੀ ਜੇ ਆਪਾਂ ਗੱਲ ਕਰੀਏ, ਜੇ ਆਪਾਂ ਨੋਰਮਲ ਆਪਾਂ ਬਠਿੰਡੇ ਸ਼ਹਿਰ 'ਚ ਹੀ ਰਹੀਏ, ਜੇ ਆਪਾਂ ਭਾਈ ਭਾਈ ਹੈਗੇ, ਮੈਨੂੰ ਲੱਗਦਾ ਹੱਥ ਨੂੰ ਚਾਰ ਪੰਜ ਸੌ ਦਾ ਪੈਟਰੋਲ ਆਪਾਂ ਫੂਕ ਦਿੰਦੇ ਹਾਂ ਆਰਾਮ ਨਾਲ ਹੀ, ਤੇ ਬਾਹਰੋਂ ਕੋਈ ਜੂਸ ਜਾਸ ਵੀ ਆਪਾਂ ਪੀ ਲੈਂਦੇ ਹਾਂ ਤੇ ਪੰਜ ਸੌ ਹੋ ਜਾਂਦਾ।
ਆਰਾਮ ਨਾਲ ਬਈ, ਆਰਾਮ ਨਾਲ, ਆਰਾਮ ਨਾਲ ਪੀ ਲੈਂਦੇ ਆ, ਪੰਜ ਸੌ ਹੀ ਉਹਦਾ ਹੋ ਜਾਂਦਾ,
ਮਤਲਬ ਇੱਕ ਬੰਦੇ ਨੂੰ ਪੰਜ ਸੌ ਦਾ ਮਿਨੀਮਮ ਆਪਾਂ ਖਰਚਾ ਕਰ ਹੀ ਦਿੰਦੇ ਹਾਂ। ਤੇ ਖਾਣਾ ਪੀਣਾ ਜਿਹੜਾ ਆਪਾਂ ਘਰੇ ਹੈ ਉਹ ਵੀ ਖਾਣਾ ਪੀਣਾ ਉਹ ਤਾਂ ਮੇਰਾ ਸੇਮ ਆ ਗਿਆ, ਵੀ ਦੁੱਧ ਪਾਣੀ ਤਾਂ ਮੈਂ ਘਰੇ ਵੀ ਖਾਣਾ ਪੀਣਾ ਹੀ ਹੈ ਜੀ, ਉਹ ਸਾਰਾ ਮੇਰਾ ਸੇਮ ਆ ਗਿਆ।
ਕਰ ਹੀ ਦਿੰਦੇ ਆ। ਹਾਂ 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 ਬਈ।
ਪੈਟਰੋਲ ਮੈਂ ਚਾਰ ਪੰਜ ਸੌ ਦਾ ਇੱਥੇ ਵੀ ਲਾ ਦਿੰਦਾ ਸੀ, ਵੀ ਘੁੰਮ ਫਿਰ ਕੇ ਇੱਧਰ ਵਗ ਗਏ, ਇੱਧਰ ਵਗ ਗਏ, ਚੰਡੀਗੜ੍ਹ ਜਾ ਆਏ, ਹਫ਼ਤੇ ਦਾ ਗੇੜਾ ਉੱਧਰ ਲਾਤਾ, ਬਸ ਘੁੰਮ ਫਿਰ ਖਰਚਾ ਮੇਰਾ ਥੋੜ੍ਹਾ ਜਿਹਾ ਅੱਪ ਹੋ ਗਿਆ ਤੇ ਸਾਰਾ ਇੰਡੀਆ ਮੈਂ ਘੁੰਮ ਲੈਣਾ।
ਹੂੰ ਲੱਗ ਜਾਣਾ। ਹੂੰ ਤੇ ਬਈ ਜਿਹੜਾ ਹੁਣ ਤੁਸੀਂ ਆ ਸਰਕਟ ਕੱਢ ਕੇ ਆਏ ਉਹ ਤੇ ਕਿੰਨਾ ਖਰਚਾ ਗਿਆ, ਲਾਇਆ ਅੰਦਾਜ਼ਾ ਕੋਈ?
ਉਹ 'ਚ ਮੇਰਾ ਲੱਗ ਗਿਆ ਬਈ ਡੇਢ ਕੁ ਲੱਖ ਦੇ ਆਰਾਮ ਨਾਲ, ਕਿਲੋਮੀਟਰ ਚੌਦਾਂ ਕੁ ਹਜ਼ਾਰ ਕਿਲੋਮੀਟਰ ਚੱਲ ਗਏ।
ਤੇ ਕਿਲੋਮੀਟਰ ਕਿੰਨੇ ਕੱਢਤੇ ਬਈ? ਚੌਦਾਂ ਹਜ਼ਾਰ ਕਿਲੋਮੀਟਰ ਤੇ ਡੇਢ ਲੱਖ ਦਾ ਖਰਚਾ।
ਹਾਂਜੀ ਹਾਂਜੀ ਦਿਨ ਲੱਗ ਗਏ ਜੀ ਮੈਨੂੰ ਤਿੰਨ ਕੁ ਮਹੀਨੇ ਲੱਗ ਗਏ
ਤੇ ਕਿੰਨੇ ਦਿਨ ਲਾਤੇ ਬਈ? ਮਤਲਬ ਜਨਵਰੀ ਤੋਂ ਲੈ ਕੇ ਅਪ੍ਰੈਲ ਤੱਕ।
ਜਨਵਰੀ ਤੋਂ। ਹਾਂਜੀ ਹਾਂਜੀ
ਠੀਕ ਹੈ। ਤੇ ਨੈਕਸਟ ਨਿਕਲ ਰਹੇ ਹੋ ਆਪਣਾ ਲੇਹ ਲਦਾਖ ਨਾ ਬਈ?
ਹਾਂਜੀ ਹਿਮਾਚਲ ਤੇ ਲੇਹ ਲਦਾਖ, ਫਿਰ ਜੰਮੂ ਕਸ਼ਮੀਰ ਤੇ ਫਿਰ ਉੱਤਰਾਖੰਡ ਨੂੰ।
ਮਤਲਬ ਟਾਰਗੇਟ ਦੋ ਹਜ਼ਾਰ ਚੌਵੀ ਚ ਆਪਣੇ ਸਾਰੇ ਸੂਬੇ ਘੁੰਮਣੇ ਆ,
ਹਾਂਜੀ ਵੀ ਘੁੰਮ ਲੈਣੇ ਵੀ ਇਹ ਹੋ ਸਕਦਾ ਵੀ ਮੈਨੂੰ ਲੱਗਦਾ ਕੋਈ ਮਹੀਨਾ ਸਾਨੂੰ ਉਹ ਵੱਧ ਘੱਟ ਹੋ ਸਕਦਾ, ਤੇ ਮੈਨੂੰ ਲੱਗਦਾ ਵੱਧ ਭਲਾਂ ਦੀ ਲੱਗ ਜੇ, ਘੱਟ ਤਾਂ ਨਹੀਂ ਔਖਾ ਹੈਗਾ।
ਵੱਧ ਘੱਟ ਹੋ ਸਕਦਾ ਹੁੰਦਾ। ਤੇ ਉਦੋਂ ਬਾਅਦ ਬਈ ਮੰਨ ਲਓ ਆਪਾਂ ਕਰ ਲਾ ਸਾਰਾ ਕਵਰ, ਇੰਡੀਆ ਕਵਰ ਕਰਤਾ, ਫਿਰ ਬਾਹਰ ਵੀ ਨਿਕਲਣ ਦੀ ਹੈਗੀ ਆ ਸੋਚ ਵੀ?
ਮੈਂ ਭਾਜੀ ਪੱਚੀ ਦੀ ਵੀ ਤੁਹਾਨੂੰ ਮੈਂ ਦੱਸਾਂ, ਮੈਂ ਪਲਾਨ ਆਊਟ ਕਰੀ ਬੈਠਾ ਆਲਮੋਸਟ।
ਥੋੜਾ ਜਿਹਾ ਦੱਸੋਗੇ ਬਈ ਕਿ ਸੀਕ੍ਰੇਟ ਰੱਖਣਾ?
ਉਹ ਆਪਾਂ ਪੱਚੀ ਦੀ ਦੱਸਾਂਗੇ ਜੀ, ਉਹ ਹਜੇ ਨਹੀਂ, ਮੈਂ ਪਲਾਨ ਆਊਟ ਕਰ ਰੱਖਿਆ ਵੀ ਪੱਚੀ ਤੱਕ ਦਾ ਮੇਰਾ ਪੂਰਾ
ਨਹੀਂ ਦੱਸਣਾ ਜੀ, ਕਲੀਅਰ ਹੈ। ਲਓ ਵੀ ਪੱਚੀ ਵਾਲਾ ਜਿਹੜਾ ਪਲਾਨ ਆ ਬਾਈ ਨਹੀਂ ਦੱਸ ਰਿਹਾ।
ਕਲੀਅਰ ਹੈ ਵੀ ਹਾਂ ਵੀ ਕਿੱਧਰ ਕਿੱਧਰ।
ਇਹ ਪਲਾਨ ਤੁਹਾਨੂੰ ਦੇਖਣ ਦੇ ਲਈ ਬਾਈ ਦਾ ਆਹ ਜਿਹੜਾ YouTube channel ਹੈ ਇਹ ਦੇਖਣਾ ਪਊਗਾ, Gill on wheels। ਉੱਥੇ ਜਾ ਕੇ ਤੁਸੀਂ ਦੇਖ ਲਿਓ, ਜਦੋਂ ਵੀ ਬਾਈ ਨੇ ਅਪਡੇਟ ਦਿੱਤੀ ਹੈ ਨਾ ਬਾਈ ਦੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ। ਸਟੋਰੀਆਂ ਸਟੋਰੀਆਂ ਇੰਸਟਾਗ੍ਰਾਮ ਤੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜੇ ਕੋਈ ਗੱਲਾਂ ਬਾਤਾਂ ਰਹਿ ਗਈਆਂ ਤਾਂ ਬਈ ਕਮੈਂਟ ਕਰ ਦਿਓ, ਫਿਰ ਬਾਈ ਨੂੰ ਆਪਾਂ ਦੁਬਾਰਾ ਫੇਰ ਘੇਰਾਂਗੇ ਤੇ ਗੱਲਬਾਤ ਕਰਾਂਗੇ। ਮੈਨੂੰ ਬਾਈ ਦੀ ਗੱਲਬਾਤ ਬਹੁਤ ਘੈਂਟ ਲੱਗੀ ਵੀ ਯਾਰ ਜ਼ਿੰਦਗੀ ਪੂਰੇ ਤਰੀਕੇ ਨਾਲ ਜਿਉਂ ਰਹੇ ਹਨਾ, ਵੀ ਸ਼ੌਂਕ ਦੇ ਨਾਲ ਜ਼ਿੰਦਗੀ ਜਿਉਂ ਰਹੇ ਆ, ਐਂ ਜੀਣੀ ਚਾਹੀਦੀ ਹੈ, ਕਿਉਂਕਿ ਜ਼ਿੰਦਗੀ ਕੱਟ ਕੇ ਤਾਂ ਹਰੇਕ ਹੀ ਚਲਾ ਜਾਂਦਾ, ਪਰ ਇੱਕ ਜਿਉਂ ਕੇ ਜਾਣੀ ਉਹ ਗੱਲ ਵੱਖਰੀ ਹੈ। ਸੋ ਗਿੱਲ ਬਾਈ ਮਿਲ ਕੇ ਬਹੁਤ ਵਧੀਆ ਲੱਗਿਆ ਬਾਈ।
ਮੈਨੂੰ ਵੀ ਵੀਰ ਜੀ
ਤੇ ਹੁਣ ਜਦੋਂ ਤੁਸੀਂ ਲੇਹ ਲਦਾਖ ਜਾ ਕੇ ਆਉਂਗੇ ਬਈ, ਉਸ ਤੋਂ ਬਾਅਦ ਮੈਨੂੰ ਲੱਗਦਾ ਆਪਾਂ ਫੇਰ ਮਿਲਾਂਗੇ ਹਨਾ।
ਜ਼ਰੂਰ ਵੀਰ ਜੀ, ਜ਼ਰੂਰ ਜ਼ਰੂਰ ਜ਼ਰੂਰ, ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ ਵੀਰ ਜੀ, ਜ਼ਰੂਰ ਕਰਾਂਗੇ ਵੀਰ ਜੀ, ਜ਼ਰੂਰ।
ਤੇ ਧੰਨਵਾਦ ਬਾਈ, ਕੋਈ ਗੱਲਬਾਤ ਰਹਿ ਗਈ ਤਾਂ ਅਗਲੀ ਵੀਡੀਓ 'ਚ ਕਰਾਂਗੇ। ਤੇ ਠੀਕ ਹੈ ਸਾਡੇ ਵਾਲੇ, ਵੀਡੀਓ ਚੰਗੀ ਲੱਗੀ ਤਾਂ ਇਹਨੂੰ ਦੱਬ ਕੇ ਕਰ ਦਿਓ ਸ਼ੇਅਰ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਵੀ ਗੱਲਬਾਤ ਕਿਵੇਂ ਲੱਗੀ ਆ। ਤੇ ਆਪਣੇ ਚੈਨਲ ਨੂੰ ਤੁਸੀਂ ਫੋਲੋ ਕਰ ਲਓ ਤੇ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਹਨਾ, ਚੰਗੀਆਂ ਚੰਗੀਆਂ ਵੀਡੀਓ ਲੈ ਕੇ ਆਉਣੇ। ਧੰਨਵਾਦ ਬਾਈ।